ਪੁਲਿਸ ਕਮਿਸ਼ਨਰ ਗੁਰੂ ਸਿੰਘ ਪੁਲਿਸ ਅਧਿਕਾਰੀਆਂ ਦੇ ਸਮਰਥੇ ਮਾਰਿਆਂਸਤਾਨ ਦੇ ਮਸਲੇ ਖਿਲਾਫ ਚਲਾਈ ਗਈ ਮਹਿਮ ਦੇ ਤਹਿਤ ਸੀਆਈ ਸਟਾਫ ਦੋ ਗਰੂ ਕੀ ਮੰਡਾਲੀ ਹੋਂਸਰ ਦੀ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਕੋਲੋਂ ਦੋ ਪਿਸਟਲ ਸਮੇਤ ਤਿੰਨ ਜਿੰਦਾ ਰੌਂਡ 32 ਬੋਰ 200 ਗ੍ਰਾਮ ਹਿਜੋਨਾ ਤੇ ਡਰੱਗ ਮਣੀ ਅਤੇ ਇੱਕ ਕਾਰਮਰਤੀ ਸੀ ਬ੍ਰਾਹਮਣਤ ਕਰਨ ਸਵਦਾ ਅਸਰ ਹੋਈ ਹੈ ਇਸ ਮੌਕੇ ਤੇ ਏਡੀਸੀਪੀ ਇਨਵੈਸਟੀਗੇਸ਼ਨ ਨੇ ਦੱਸਿਆ ਕਿ ਫੜੇ ਗਏ ਵਿਅਕਤੀ ਦੀ ਪਛਾਣ ਜਸਪਾਲ ਸਿੰਘ ਉਰਫ ਪ੍ਰਿੰਸ ਵਾਰਸੀ ਗਲੀ ਨੰਬਰ 2 ਗੁਰੂ ਰਾਮਦਾਸ ਕਲੋਨੀ ਨਰੈਣਗਰ ਛਾਟਾ ਅਮਰਸਰ ਵਜੋਂ ਹੋਈ ਹੈ ਪੁਲਿਸ ਕਵਾਰਟੀ ਵੱਲੋਂ ਗਸ਼ਤ ਦੌਰਾਨ ਨਰੈਣ ਚੌਂਕ ਛਾਟਾ ਦੇ ਖੇਤਰ ਤੋਂ ਇੱਕ ਨੂੰ ਕਾਰ ਮਰੂਤੀ ਸਵਿਫਟ ਸਮੇਤ ਕਾਬੂ ਕਰਕੇ ਦੋ ਪਿਸਤਲ ਸਮੇਤ ਤਿੰਨ ਜਿੰਦਾ ਰੋਂਦ ਮੜੀ ਡਰਗ ਮੜੀ ਬਰਾਮਦ ਕੀਤੀ ਗਈ ਹੈ ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਜੀ ਪੇਸ਼ ਕਰਕੇ ਦੋਦੀਦਾਰ ਮਾਨਸਰ ਕੀਤਾ ਗਿਆ ਹੈ ਤੇ ਇਸ ਪਾਸੋ ਬ੍ਰੀਕੇ ਦੇ ਨਾਲ ਪੁਸ਼ਕਿਸ਼ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਪਤਾ ਕੀਤਾ ਜਾਵੇਗਾ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੀ ਉਮਰ 23 ਸਾਲ ਦੇ ਕਰੀਬ ਹੈ ਤੇ ਇਹ ਜੂਪੀ ਤੋਂ ਨਜਾਇਜ਼ ਤੇ ਹਲਿਆ ਆ ਕੇ ਪੰਜਾਬ ਵਿੱਚ ਸਪਲਾਈ ਕਰਨ ਦਾ ਕੰਮ ਕਰਦਾ ਸੀ ਜਿਸ ਦਾ ਇੱਕ ਹੋਰ ਸਾਥੀ ਹੈ ਜਿਸ ਦੀ ਭਾਲ ਦੇ ਵਿੱਚ ਸ਼ពਤਮਾਰੀ ਕੀਤੀ ਜਾ ਰਹੀ ਹੈ। ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦੇਸ਼ਾਂ ਦੇ ਅੰਦਰ ਏਸੀਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ uh, ਸਟਾਫ uh, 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 ch uh, ja, no, uh, 2 ਇੰਜਾਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ ਨਾਕਾ ਨਰੇਂਦਰਗੜ ਚੌਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਵਿਭਿਤ ਕੋਲੋਂ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ 02 ਡੀਪੀ 3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹਿਰੋਇਨ ਇੱਕ ਪਿਸਤਲ ਤਿੰਨ ਜ਼ਿੰਦਾਰਾਂ ਦਾ ਬੱਤੀਪੁਰ ਤੇ ਅਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸ ਤੋਂ ਪੁੱਛ ਗੇ ਚ ਤੇ ਇੱਕ ਪਿਸਤਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੁਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਹਨਾਂ ਤੇ ਇਹਦੇ ਅੰਦਰ ਘਤ 17/2/2024 ਨੂੰ 21 B 6185 NDPS ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ। ਪਰ ਇਹ ਉਹ ਮੁੰਡਾ ਬੈਕਗਰਾਉਂਡ ਹਾਵਰ ਲਿਖ ਦਿੱਤੇ ਇਹਨਾਂ ਦੇ ਨਾਲ ਇਹ ਇੱਕ ਲੱਖਾਂ ਦਾ ਮੁੰਡਾ ਹੈਗਾ ਨਾਰਾਇਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਤਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਮਜਦ ਹੋਏਗਾ ਬਾਦ ਦੇ ਵਿੱਚ ਇਹ ਪਹਿਲੇ ਘਰ ਦੇ ਕੋ ਬੱਚੇ ਗਿਆ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ ਚਾਰ ਨੰਬਰ ਮੁਕਦਮਾ ਹੈਗਾ ਜੀ 1012020 ਦਾ 2185 ਪਰ ਐਨਡੀਪੀਐਸ ਦਾ ਵਿੱਚ ਇਹਦੇ ਕੋਲ 20 ਗ੍ਰਾਮ ਹੀਰੋਨ ਬਰਾਮਦ ਹੋਈ ਸਰ ਦਾ ਨਾਮ ਤੇ ਰਮਾਂਡ ਦੇ ਰਮਾਂਡ ਦੋ ਦਿਨ ਦਾ ਰਮਾਂਡ ਮਿਲਿਆ ਸੀ ਜੀ ਇਹਨੇ ਕੱਲ ਪੇਸ਼ ਕਰਵਾਉਣੀ ਜੀ ਸਰ ਕਿੰਨੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਡਰਗਮਨੀ ਕਿੰਨੀ ਮਿਲੀ 30500 ਰੁਪਏ ਸਰ ਵੈਪਨ ਕਿੰਨੋ ਇਹਨਾਂ ਨੇ ਇਹ ਯੂਪੀ ਮੇਡ ਦਾ ਵੈਪਨ ਹੈ ਜੀ ਉੱਥੋਂ ਇਹਨੇ ਲਿਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦਾ ਕਰਦਾ ਸੀਗਾ ਤੇ ਨਸ਼ਾ ਕਰਦਾ ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ 23 ਸਾਲ ਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਇਹ ਨਸ਼ਾ ਸਰਕੀ ਤੋਂ ਲੈ ਕੇ ਆਉਂਦਾ ਹੈ ਇਹ ਇਹਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਕੋਲੋਂ ਲੈਂਦਾ ਹੈ ਜੀ ਸਰ ਲੱਗਦਾ ਹੋਊਗਾ ਜੀ ਜਿਵੇਂ ਹਰੋਣ ਹੋ ਦੀ ਉਸ ਨਾਲ ਵੀ ਸੰਪਰਕ ਹੋ ਸਕਦਾ ਹੈ ਜੀ ਇਹ ਦੀ ਪੁੱਛ ਕੇ ਚਾਹੀ ਕਰ ਰਹੇ ਆ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਸਟਾਰ ਹੈਗੇ ਆਪਣੀ Swift ਕਾਰ ਹੈ ਦੀ ਆਪਣੀ ਆਪਣੀ ਹੈ ਜੀ ਸਬ 15 ਬਧੀ ਇਹਨੇ ਕੋਈ ਹਥਿਆਰ ਇਸਤੇਮਾਲ ਕੀਤਾ ਹੈ ਜੀ ਪੰਜਾਬ ਨੂੰ ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ